ਠੀਕ ਵਾ। ਬਾਕੀ ਮੈਂ ਆਪਣੇ ਹਸਬੈਂਡ ਲਈ ਜੀਣਾ ਵਾ, ਆਪਣੀ ਮੰਮੀ ਲਈ ਜੀਣਾ ਵਾ, ਹਨਾ। ਮੇਰੇ ਪਿੱਛੇ ਸਾਰੇ ਹੈਗੇ ਆ, ਮੈਂ ਰੋਣਾ ਨਹੀਂ ਚਾਹੁੰਦੀ। ਮੇਰੀ ਭੈਣ ਦਾ ਅੱਜ ਬੜਾ ਖਾਸ ਦਿਨ ਆ।
ਜੀ Deep sardarni ਆਪਣੇ ਭਰਾ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਬਹੁਤ ਦੁਖੀ ਰਹਿਣ ਲੱਗੀ ਸੀ ਅਤੇ ਆਪਣਾ ਸਾਰਾ ਕੰਮ ਵੀ ਛੱਡ ਦਿੱਤਾ ਸੀ। ਇੱਕ ਪਰਿਵਾਰਕ ਮੈਂਬਰ ਦਾ ਇਸ ਦੁਨੀਆ ਤੋਂ ਚਲੇ ਜਾਣ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ। ਸੋ Deep sardarni ਨੇ ਨਵੇਂ ਸਿਰੇ ਤੋਂ ਦੁਬਾਰਾ ਆਪਣੀ ਲਾਈਫ ਸ਼ੁਰੂ ਕਰ ਲਈ ਹੈ ਅਤੇ ਕੋਸ਼ਿਸ਼ ਕਰ ਰਹੀ ਹੈ ਦੁਬਾਰਾ ਆਪਣੇ ਆਪ ਨੂੰ ਖੁਸ਼ ਕਰਨ ਲਈ। ਦੀਪ ਨੇ ਅੱਜ Live ਆ ਕੇ ਸਾਰਿਆਂ ਨੂੰ ਕਿਹਾ ਕਿ ਮੈਂ ਹੁਣ ਖੁਸ਼ ਰਹਿਣਾ, ਰੱਬ ਦੇ ਭਾਣੇ ਨੂੰ ਪਹਿਲਾਂ ਵੀ ਮੰਨਿਆ ਸੀ ਤੇ ਹੁਣ ਵੀ ਮੰਨਣਾ ਹੀ ਪੈਣਾ। ਮੈਨੂੰ ਕੋਈ ਸਪੋਰਟ ਕਰੇ ਜਾਂ ਨਾ ਕਰੇ, ਮੇਰੇ ਨਾਲ ਖੜੇ ਜਾਂ ਨਾ ਖੜੇ, ਦੁੱਖ ਸਿਰਫ ਪਰਿਵਾਰਕ ਮੈਂਬਰ ਦਾ ਹੁੰਦਾ ਜੋ ਛੱਡ ਕੇ ਚਲੇ ਜਾਂਦੇ ਨੇ। ਮੈਂ ਆਪਣੇ ਹਸਬੈਂਡ ਲਈ ਜੀਣਾ ਹੈ ਅਤੇ ਆਪਣੀ ਮੋਮ ਲਈ ਜੀਣਾ ਹੈ। ਮੈਂ ਹਿੰਮਤ ਨਹੀਂ ਹਾਰਨੀ, ਅੱਗੇ ਵਧਣਾ ਹੈ। Deep sardarni ਨੇ ਕਿਹਾ ਹੈ ਕਿ ਉਹ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰੇਗੀ। ਦੀਪ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।